15 ਲੋਕਾਂ ਦੇ ਨਾਲ ਭਰੀ ਹੋਈ ਇੱਕ ਪਿਕਅਪ ਗੱਡੀ ਅਚਾਨਕ ਹੀ ਪਲਟ ਗਈ ਹੈ। ਦਰਅਸਲ ਜਿਸ ਦੇ ਕਾਰਨ 15 ਦੇ 15 ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਤਲਵੰਡੀ ਸਾਬੋ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਪਿਕਅਪ ਗੱਡੀ ਅਚਾਨਕ ਹੀ ਸੜਕ ਦੇ ਕਿਨਾਰੇ ਪਲਟ ਗਈ ਹੈ। ਹਾਲਾਂਕਿ ਹਾਦਸੇ ਦੀ ਵਜ੍ਹਾ ਇਹ ਦੱਸੀ ਜਾ ਰਹੀ ਹੈ ਕਿ ਇਸ ਗੱਡੀ ਦੇ ਬਿਲਕੁਲ ਅੱਗੇ ਹੀ ਇੱਕ ਟਰਾਲਾ ਜਾ ਰਿਹਾ ਸੀ। ਜਦੋਂ ਟਰਾਲੇ ਵਾਲੇ ਨੇ ਕੱਟ ਮਾਰਿਆ ਤਾਂ ਪਿਕਅਪ ਗੱਡੀ ਅਚਾਨਕ ਹੀ ਬੇਕਾਬੂ ਹੋ ਜਾਂਦੀ ਹੈ। ਬੇਕਾਬੂ ਹੋ ਕੇ ਚਾਲਕ ਦੇ ਵੱਲੋਂ ਇਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰੰਤੂ ਸੜਕ ਦੇ ਕਿਨਾਰੇ ਤੇ ਜਾ ਕੇ ਇਹ ਪਲਟ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਪਿਕਅਪ ਗੱਡੀ ਦੇ ਵਿੱਚ ਕਰੀਬ 15 ਲੋਕ ਸਵਾਰ ਸੀ, ਜਿਸ ਦੇ ਵਿੱਚ ਕੁਝ ਔਰਤਾਂ ਵੀ ਸ਼ਾਮਿਲ ਸੀ ਤੇ ਇਹ ਸਾਰੇ ਹੀ ਨਰਮਾ ਚੁਗਣ ਦੇ ਲਈ ਜਾ ਰਹੇ ਸੀ, ਪਰੰਤੂ ਰਾਹ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਗਿਆ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਤਲਵੰਡੀ ਸਾਬੋ ਦੇ ਵਿੱਚ ਇੱਕ ਪਿਕਅਪ ਗੱਡੀ ਪਲਟੀ ਹੈ, ਜਿਸ ਦੇ ਕਾਰਨ 15 ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਜੋ ਟਰਾਲਾ ਚਾਲਕ ਹੈ ਉਸ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਤੇ ਜਲਦ ਤੋਂ ਜਲਦ ਜੋ ਜ਼ਖਮੀ ਨੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ ਹੈ। ਤਾਂ ਇਹ ਤਾਜ਼ਾ ਤਸਵੀਰਾਂ ਤਲਵੰਡੀ ਸਾਬੋ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ 15 ਲੋਕਾਂ ਦੇ ਨਾਲ ਭਰੀ ਹੋਈ ਪਿਕਅਪ ਗੱਡੀ ਪਲਟ ਗਈ ਹੈ ਤੇ ਸਾਰੇ ਹੀ ਦੱਸਿਆ ਜਾ ਰਿਹਾ ਹੈ ਕਿ ਨਰਮਾ ਚੁਗਣ ਦੇ ਲਈ ਇੱਕ ਪਿੰਡ ਤੋਂ ਦੂਸਰੇ ਪਿੰਡ ਦੇ ਵਿੱਚ ਜਾ ਰਹੀ ਸੀ, ਪਰੰਤੂ ਰਾਹ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਗਿਆ। ਫਿਲਹਾਲ ਮੌਕੇ ਦੇ ਉੱਤੇ ਐਸਐਸਐਫ ਦੀ ਟੀਮ ਵੀ ਪਹੁੰਚੀ ਹੈ ਤੇ ਜ਼ਖਮੀਆਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੀ ਟੀਮਾਂ ਦੇ ਵੱਲੋਂ ਆਲੇ ਦੁਆਲੇ ਲੱਗੇ ਸੀਸੀਟੀਵੀ ਦੀ ਵੀ ਮਦਦ ਲਈ ਜਾ ਰਹੀ ਹੈ ਤਾਂ ਜੋ ਜਲਦ ਤੋਂ ਜਲਦ ਟਰਾਲੇ ਵਾਲੇ ਨੂੰ ਜੋ ਲੱਭ ਕੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ।
ਕੀ ਨਾਮ ਹੈ ਜੀ?
ਹਰਪਾਲ ਕੌਰ।
ਕਿਹੜਾ ਪਿੰਡ ਹੈ?
ਚੌਕੇ ਜੀ।
ਕੀ ਗੱਲ ਹੋਈ ਹੈ ਇਹ?
ਇਹ ਤਾਂ ਜੀ ਘੋੜੇ ਆਏ ਨੇ ਕੱਟ ਮਾਰਿਆ, ਸਾਡੀ ਗੱਡੀ ਸਾਈਡ ਤੇ ਸੀਗੀ, ਉਹਨੇ ਕੱਟ ਮਾਰਿਆ।
ਕੱਟ ਮਾਰਿਆ? ਕਿੰਨੇ ਕ ਬੰਦੇ ਸੀ ਤੁਹਾਡੀ ਗੱਡੀ 'ਚ?
ਹਾਂ। ਅਸੀਂ 20-25 ਜਣੇ ਸੀਗੇ ਜੀ।
ਅੱਛਾ।
ਸਾਡੀ ਉਹਨੇ ਕੋਈ ਖਬਰ ਨਹੀਂ ਲੈਤੀ ਹੈਗੀ, ਨਾ ਉਹਨੇ ਘੋੜਾ ਰੋਕਿਆਗਾ।
ਮਾਰ ਕੇ ਭੱਜ ਗਿਆ?
ਹਾਂ, ਮਾਰ ਕੇ ਭੱਜਿਆ।
ਤੁਸੀਂ ਚੌਕੇ ਪਿੰਡ ਤੋਂ ਆਏ ਹੋ?
ਹਾਂ, ਚੌਕੇ ਪਿੰਡ ਤੋਂ।
ਇੱਧਰ ਫਿਰ ਨਰਮਾ ਚੁੱਕਣ ਜਾ ਰਹੇ ਹੋ?
ਹਾਂ, ਅਸੀਂ ਨਰਮਾ ਚੁਗਣ ਜਾਂਦੇ, ਮਲਕਾਣੀ ਜਾਂਦੇ ਸੀ ਜੀ।
ਕਿਹੜੇ ਪਿੰਡ ਜਾ ਰਹੇ ਸੀ? ਪਹਿਲੀ ਵਾਰ ਆਏ ਹੋ ਕਿ ਰੋਜ਼ ਹੀ ਆਉਣੇ ਹੋ?
ਸਾਨੂੰ 4-5 ਦਿਨ ਹੋ ਗਏ ਸੀ ਜੀ ਆਉਂਦਿਆਂ ਨੂੰ।
4-5 ਦਿਨ ਹੋ।
ਹਾਂ।
ਅੱਛਾ, ਫਿਰ ਜਦੋਂ ਗੱਡੀ 'ਚ ਕੱਟ ਮਾਰਿਆ ਉਹਨਾਂ ਨੇ, ਉਹ ਵਾਪਸ ਰੋਕਿਆ ਨਹੀਂ ਉਹਨੇ ਘੋੜਾ?
ਨਹੀਂ ਜੀ, ਰੋਕਿਆ ਨੀਗਾ, ਰੋਕਿਆ ਨਹੀਂ।
ਕਿਹੜੇ ਪਾਸੇ ਵਗ ਗਿਆ?
ਉਹ ਲੰਮੇ ਹੀ ਲੰਘ ਗਿਆ ਜੀ।
ਮਲਕਾਣੇ ਕੰਨੀ ਗਿਆ?
ਹਾਂ ਹਾਂ।
ਕਿੰਨੀਆਂ ਕੁ ਸੱਟਾਂ ਤੁਹਾਡੇ ਜਿਹੜੇ ਨਾਲ ਆ?
ਸਾਡੇ ਸੱਟਾਂ ਤਾਂ ਜੀ ਊਂ ਤਾਂ ਥੋੜੀਆਂ ਥੋੜੀਆਂ ਸਾਰਿਆਂ ਦੇ ਨੇ, ਦੋ ਤਿੰਨ ਬੁੜੀਆਂ ਦੇ ਵੱਧ ਨੇ।
ਦੋ ਤਿੰਨ ਬੁੜੀਆਂ ਦੇ ਜਾ।
ਹਾਂ।
ਬਾਈ ਜੀ, ਕੀ ਨਾਮ ਹੈ ਆਪਣਾ?
ਅੰਬਰ ਦਾ ਹੀ ਨਾਂ ਦਾ।
ਕਿਹੜੇ ਪਿੰਡ ਤੋਂ?
ਪਿੰਡ ਚੌ ਤੋਂ ਆਉਣੇ ਆ ਜੀ ਅਸੀਂ।
ਅੱਛਾ, ਗੱਡੀ ਤੁਸੀਂ ਚਲਾਉਂਦੇ ਸੀ?
ਮੈਂ ਗੱਡੀ ਚਲਾਉਂਦਾ ਸੀਗਾ ਜੀ।
ਕੀ ਗੱਲ ਹੋਈ ਹੈ?
ਗੱਲ ਤਾਂ ਬਈ ਮੂਹਰੇ ਘੋੜੇ ਵਾਲਾ ਜਾਂਦਾ ਸੀ, ਖਾਲੀ ਗੱਡੀ ਸੀ ਘੋੜੇ ਵਾਲੇ ਦੀ। ਜਦੋਂ ਮੈਂ ਸਾਈਡ ਲੈਣ ਲੱਗਿਆ, ਮੂਹਰੋਂ ਕੱਟ ਮਾਰ ਗਿਆ ਸਾਨੂੰ।
ਨਾ ਉਹ ਖੜਾ ਮੁੜ ਕੇ।
ਕੱਟ ਮਾਰ ਗਿਆ?
ਕੱਟ ਮਾਰ ਗਿਆ ਜੀ।
ਗੱਡੀ ਪਲਟ ਗਈ ਫਿਰ?
ਗੱਡੀ ਪਲਟ ਗਈ, ਬਸ ਬੁੜੀਆਂ ਸੱਟਾਂ ਵੱਜੀਆਂ ਜੀ।
ਕਿੰਨੇ ਕੁ ਬੰਦੇ ਸੀ ਗੱਡੀ?
ਅਸੀਂ 10-15 ਬੰਦੇ ਸੀਗੇ ਜੀ।
ਮੰਨ ਲਓ ਰੋਜ਼ ਆਉਣੇ ਹੋ ਕਿ ਪਹਿਲੀ ਵਾਰ?
ਅਸੀਂ ਡੇਲੀ ਆਉਣੇ ਆ ਜੀ, ਹੌਲੀ ਹੌਲੀ ਗੱਡੀ ਲਿਆਉਣਾ, ਮੈਂ ਕੋਈ ਨਸ਼ਾ ਨਹੀਂ ਕਰਦਾ ਜੀ।
ਚੌਕਾ ਪਿੰਡ ਹੈ?
ਪਿੰਡ ਚ ਆਓ ਆ ਜੀ, ਗਰੀਬ ਬੰਦੇ ਆ ਜੀ।
ਇੱਧਰ ਕਿੱਥੇ ਜਾ ਰਹੇ ਸੀ?
ਇੱਧਰ ਅਸੀਂ ਆ ਮਲਕਾਣੇ ਜਾਂਦੇ ਆ ਜੀ, ਨਰਮਾ ਚੁਗਣਾ।
ਨਰਮਾ ਚੁਗਣ?
ਦਿਹਾੜੀ ਕਰਦੇ ਹਾਂ।
ਦਿਹਾੜੀ ਕਰ?
ਹਾਂ।
ਕਾਫੀ ਹੈ ਸੱਟਾਂ ਬੁੜੀਆਂ ਦੇ?
ਬੁੜੀਆਂ ਦੇ ਕਾਫੀ ਸੱਟਾਂ ਜੀ, ਦੋ ਤਿੰਨ ਦੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਅਸੀਂ ਐਂ ਕਰਦੇ ਹਾਂ ਜੀ, ਘੋੜੇ ਵਾਲਾ ਫੜਿਆ ਜਾਵੇ, ਸਾਡਾ ਇਲਾਜ ਕਰਾਇਆ ਜਾਵੇ, ਗੱਡੀ ਦਾ ਨੁਕਸਾਨ ਹੋ ਗਿਆ ਸਾਡੀ ਦਾ, ਗੱਡੀ ਦਾ ਨੁਕਸਾਨ ਭਰਿਆ ਜਾਵੇ।
ਤੁਹਾਡਾ ਕੀ ਨਾਮ ਹੈ ਜੀ?
ਰਾਜਵਿੰਦਰ ਹੈ ਜੀ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਚੌਕੇ ਤੋਂ।
ਇੱਧਰ ਕਿਹੜੇ ਪਾਸੇ ਜਾ ਰਹੇ ਸੀ?
ਇੱਥੇ ਜਾਂਦੇ ਸੀ ਮਲਕਾਣੇ ਜੀ।
ਮਲਕਾਣੇ ਨਰਮਾ ਚੁੱਕਣ ਜਾਂਦੇ ਤੇ ਕਿਵੇਂ ਹੋਈ ਹੈ ਘਟਨਾ, ਕਿਵੇਂ ਵਾਪਰੀ?
ਹਾਂਜੀ। ਇਹ ਜਾਂਦਾ ਹੈ ਫੇਟ ਮਾਰ।
ਕੌਣ ਫੇਟ ਮਾਰ ਗਿਆ ਜੀ?
ਘੋੜੇ ਵਾਲਾ ਮਾਰ।
ਘੋੜੇ ਵਾਲਾ ਫੇਟ ਮਾਰ ਗਿਆ। ਕਿਹੜੇ ਪਾਸੇ ਨੂੰ ਗਿਆ ਘੋੜੇ ਵਾਲਾ?
ਘੋੜੇ ਵਾਲਾ ਇੱਧਰ ਲੰਘਿਆ ਜੀ।
ਮਲਕਾਣੇ ਵਾਲੀ ਸਾਈਡ ਗਿਆ?
ਹਾਂਜੀ।
ਕੱਟ ਮਾਰਿਆ ਉਹਨੇ?
ਹਾਂਜੀ, ਮਾਰ ਕੇ ਵਗ ਗਏ।
ਤੁਸੀਂ ਵਿੱਚ ਸੀਗੇ ਜੀ?
ਆ ਸੀ ਬਾਈ, ਵਿੱਚ ਸੀ ਬਾਈ ਅਸੀਂ ਤਾਂ ਸਾਰੇ।
ਕਿੱਥੋਂ ਆਏ ਸੀ ਤੁਸੀਂ?
ਚੌ ਤੋਂ ਆਏ ਆ।
ਚੌ ਤੋਂ ਨਰਮਾ ਚੁੱਕਣ ਜਾਂਦੇ ਸੀ ਕਿਤੇ?
ਨਰਮਾ ਚੁਗਣ ਜਾਂਦੇ ਸੀ।
ਕਿਹੜੇ ਪਿੰਡ?
ਅਸੀਂ ਕਿਹੜਾ ਪਿੰਡ ਆ ਉਹ? ਕਿਹੜਾ ਪਿੰਡ ਹੈ? ਮਲਕਾਣੇ ਜਾਂਦੇ ਸੀ। ਮਲਕਾਣੀ ਬਾਈ।
ਮਲਕਾਣੇ। ਕੀ ਗੱਲ ਹੋਈ ਹੈ ਇਹ?
ਦੱਸ ਦੇ ਬਈ। ਉਹ ਕੈਂਟਰ ਜਿਹੇ ਵਾਲਾ ਸੀ, ਉਹ ਕੱਟ ਮਾਰ ਕੇ ਲੰਘ ਗਿਆ।
ਕੱਟ ਮਾਰ ਗਿਆ?
ਹਾਂ, ਹੋ ਗੱਡੀ 'ਚ।
ਕੈਂਟਰ ਵਾਲਾ ਸੀਗੇ ਘੋੜੇ?
ਘੋੜਾ ਸੀ ਬਾਈ ਵੱਡਾ।